ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। AMBEDKAR ACADEMY SANGRUR ਵੱਲੋਂ ਸਾਰੇ ਹੀ ਲਾਈਵ ਵਿਦਿਆਰਥੀਆਂ ਦਾ ਹਾਰਦਿਕ ਸਵਾਗਤ ਕਰਦੇ ਹਾਂ। ਸੋ ਜਿੰਨੇ ਵੀ ਸਤਿਕਾਰਯੋਗ ਵਿਦਿਆਰਥੀ ਲਾਈਵ ਕਲਾਸ ਨੂੰ ਜੁੜ ਚੁੱਕੇ, ਆਪਣੀ ਅਟੈਂਡੈਂਸ ਸਾਂਝੀ ਕਰਿਓ ਤੇ ਕਿਰਪਾ ਕਰਕੇ ਰਿਪਲਾਈ ਜ਼ਰੂਰ ਸਾਂਝਾ ਕਰਿਓ ਕਿ ਕਲਾਸ ਸਹੀ ਚੱਲ ਰਹੀ ਸਾਰੇ ਵਿਦਿਆਰਥੀਆਂ ਕੋਲ। ਸਿਰਫ ਇੱਕ ਮਿੰਟ ਦੇ ਸਮੇਂ ਦੇ ਵਿੱਚ ਆਪਾਂ ਅੱਜ ਦੀ ਕਲਾਸ ਸਟਾਰਟ ਕਰਦੇ ਹਾਂ। ਸੋ ਉਨੀ ਦੇਰ ਦੇ ਵਿੱਚ ਸਾਰੇ ਸਤਿਕਾਰਯੋਗ ਵਿਦਿਆਰਥੀਆਂ ਨੇ ਅੱਜ ਦੀ ਕਲਾਸ ਦਾ ਲਿੰਕ ਜ਼ਰੂਰ ਸ਼ੇਅਰ ਕਰਨਾ ਹੈ ਤੇ ਸਾਰੇ ਹੀ ਵਿਦਿਆਰਥੀਆਂ ਨਾਲ ਬਿਲਕੁਲ ਜੀ ਸਾਂਝਾ ਕੀਤਾ ਜਾਂਦਾ ਕਿ ਪੰਜਾਬੀ ਦੇ ਜਿਹੜੇ ਕਿ ਸਪੈਸ਼ਲ ਪ੍ਰੈਕਟਿਸ ਬੈਚ ਇੱਕ ਫਰਵਰੀ ਤੋਂ ਸ਼ੁਰੂ ਕੀਤੇ ਜਾ ਰਹੇ ਹੈਗੀ ਤੇ ਰੋਜ਼ਾਨਾ ਜਿਹੜੀ ਕਿ ਪ੍ਰੈਕਟਿਸ ਕਲਾਸ ਰਾਤ ਸਾਢੇ ਅੱਠ ਵਜੇ ਹੋਇਆ ਕਰੇਗੀ। ਸੰਬੰਧਿਤ ਵਿਦਿਆਰਥੀ ਸੰਪਰਕ ਜ਼ਰੂਰ ਕਰ ਸਕਦੇ ਹੋ ਸਤਾਨਵੇਂ ਪੰਦਰਾਂ ਸੌ ਅਠਾਸੀ ਸੌ ਤੀਹ। ਸੋ ਬਿਲਕੁਲ ਜੀ, ਆਪਾਂ ਬਿਨਾਂ ਕਿਸੇ ਦੇਰ ਤੋਂ ਅੱਜ ਦੀ ਕਲਾਸ ਸਟਾਰਟ ਕਰਾਂਗੇ। ਇੱਕ ਸੌ ਨੌਂ ਤੋਂ ਆਪਾਂ ਸਟਾਰਟ ਕਰਨਾ ਕਿ ਮੰਟੋ ਦੀ ਕਹਾਣੀ ਟੋਬਾ ਟੇਕ ਸਿੰਘ ਦਾ ਕਿਹੜੇ ਨਾਟਕ ਦਾ ਰੂਪਾਂਤਰੀ ਅੰਕਣ ਮਿਲਦਾ ਆਪਾਂ ਨੂੰ। ਬਿਲਕੁਲ ਜੀ, ਬਿਨਾਂ ਕਿਸੇ ਦੇਰ ਤੋਂ ਆਪਾਂ ਅੱਜ ਦੀ ਕਲਾਸ ਸਟਾਰਟ ਕਰਾਂਗੇ। ਇੱਕ ਸੌ ਨੌਂ ਕੁਐਸਚਨ ਤੋਂ ਸਟਾਰਟ ਕਰਨਾ ਹੈ ਕਿ ਮੰਟੋ ਦੀ ਕਹਾਣੀ ਟੋਬਾ ਟੇਕ ਸਿੰਘ ਦਾ ਕਿਹੜੇ ਨਾਟਕ ਦਾ ਰੂਪਾਂਤਰਨ ਹੈ। ਤਾਂ ਬਿਲਕੁਲ ਆਪਣਾ ਸਹੀ ਆਨਸਰ ਕੀ ਆ ਜਾਏਗਾ? ਏ, ਰਿਸ਼ਤਿਆਂ ਦਾ ਕੀ ਰੱਖੀਏ ਨਾਂ ਦੇ ਉੱਪਰ ਆਧਾਰਿਤ ਹੈ। ਤੇ ਅੰਗਰੇਜ਼ੀ ਨਾਟਕ ਹੈਮਲੇਟ ਦਾ ਅਨੁਵਾਦ ਕਿਸ ਦੇ ਦੁਆਰਾ ਕੀਤਾ ਗਿਆ ਸੀ? ਅੰਗਰੇਜ਼ੀ ਨਾਟਕ ਹੈਮਲੇਟ ਦਾ ਅਨੁਵਾਦ ਕਿਸ ਦੇ ਦੁਆਰਾ ਕੀਤਾ ਗਿਆ ਸੀ? ਸੋ ਜਿੰਨੇ ਵੀ ਸਤਿਕਾਰਯੋਗ ਵਿਦਿਆਰਥੀ ਲਾਈਵ ਕਲਾਸ ਨਾਲ ਜੁੜੇ, ਆਪਣਾ ਆਪਣਾ ਰਿਪਲਾਈ ਸਾਂਝਾ ਕਰਨਾ ਹੈਗਾ। ਸੋ ਇੱਕ ਸੌ ਦਸ ਕੁਐਸਚਨ ਆਪਣਾ ਚੱਲ ਰਿਹਾ ਹੈਗਾ। ਬਲਵੰਤ ਸਿੰਘ, ਜੀ ਐਸ ਖੋਸਲਾ, ਡਾਕਟਰ ਪਰਮਿੰਦਰ ਸਿੰਘ ਜਾਂ ਓਂਕਾਰ ਨਾਥ। ਬਿਲਕੁਲ ਜੀ, ਬਾਕੀ ਵਿਦਿਆਰਥੀ ਵੀ ਆਪਣਾ ਰਿਪਲਾਈ ਸਾਂਝਾ ਕਰ, ਜਿੰਨੇ ਵਿਦਿਆਰਥੀ ਲਾਈਵ ਕਲਾਸ ਨਾਲ ਜੁੜੇ, ਆਪਣਾ ਆਪਣਾ ਰਿਪਲਾਈ ਸਾਂਝਾ ਕਰਨਾ ਹੈਗਾ। ਅੰਗਰੇਜ਼ੀ ਨਾਟਕ ਹੈਮਲੇਟ ਦਾ ਅਨੁਵਾਦ ਕੀਤਾ ਗਿਆ ਸੀ ਕਿਸ ਦੇ ਦੁਆਰਾ? ਤਾਂ ਸੀ ਬਿਲਕੁਲ ਸਹੀ ਆਨਸਰ ਆਏਗਾ ਆਪਣਾ ਜੀ, ਸੀ ਬਿਲਕੁਲ ਸਹੀ ਆਨਸਰ ਆਏਗਾ, ਡਾਕਟਰ ਪਰਮਿੰਦਰ ਸਿੰਘ ਦੇ ਦੁਆਰਾ। ਬਿਲਕੁਲ ਜੀ ਮਨਦੀਪ ਜੀ, ਨੋਟ ਕਰਨਾ ਹੈਗਾ, ਡਾਕਟਰ ਪਰਮਿੰਦਰ ਸਿੰਘ ਦੇ ਦੁਆਰਾ ਕੀਤਾ ਗਿਆ ਸੀ। ਤੇ ਮੁੰਡੇ ਨੇ ਕਿਤਾਬ ਪੜ੍ਹੀ ਵਾਕ ਦੇ ਵਿੱਚ ਮੇਲ ਦਾ ਕਿਹੜਾ ਨਿਯਮ ਕਾਰਜਸ਼ੀਲ ਹੈ? ਮੁੰਡੇ ਨੇ ਕਿਤਾਬ ਪੜ੍ਹੀ ਵਾਕ ਦੇ ਵਿੱਚ ਮੇਲ ਦਾ ਕਿਹੜਾ ਨਿਯਮ ਕਾਰਜਸ਼ੀਲ ਹੈ? ਸੋ ਇੱਕ ਸੌ ਗਿਆਰਾਂ ਕੁਐਸਚਨ, ਰਿਪਲਾਈ ਸਾਰੇ ਵਿਦਿਆਰਥੀ ਸਾਂਝਾ ਕਰਨਾ ਹੈਗਾ। ਮੁੰਡੇ ਨੇ ਕਿਤਾਬ ਪੜ੍ਹੀ।
ਕਰਤਾ ਕਿਰਿਆ, ਮੇਲ ਮੁਕਤ, ਕਰਤਾ ਕਰਮ ਜਾਂ ਉਪਰੋਕਤ ਦੇ ਵਿੱਚੋਂ ਕੋਈ ਵੀ ਨਹੀਂ। ਤਾਂ ਬਿਲਕੁਲ ਸਹੀ ਆਨਸਰ ਆਵੇਗਾ ਆਪਣਾ ਏ। ਮੁੰਡੇ ਨੇ ਕਿਤਾਬ ਪੜ੍ਹੀ ਵਾਕ ਦੇ ਵਿੱਚ ਮੇਲ ਦਾ ਕਿਹੜਾ ਵਿਅੰਜਨ ਮਿਲਦਾ ਆਪਾਂ ਨੂੰ? ਕਰਤਾ। ਤੇ ਕੰਮ ਕਿਸ ਦੇ ਉੱਪਰ ਹੋ ਰਿਹਾ ਹੈਗਾ? ਕਿਤਾਬ ਦੇ ਉੱਪਰ ਹੋ ਰਿਹਾ ਹੈਗਾ। ਤੇ ਸਾਹਿਤ ਇਤਿਹਾਸ ਦੇ ਵਿੱਚ ਹੇਠ ਲਿਖਿਆਂ ਦੇ ਵਿੱਚੋਂ ਵਧੇਰੇ ਮਹੱਤਵਪੂਰਨ ਤੱਤ ਕਿਹੜਾ ਹੈ? ਸਾਹਿਤ ਇਤਿਹਾਸ ਦੇ ਵਿੱਚ ਸਭ ਤੋਂ ਮਹੱਤਵਪੂਰਨ ਤੱਤ ਕਿਹੜਾ ਮਿਲਦਾ ਹੈ? ਸਾਹਿਤ ਇਤਿਹਾਸ ਦੇ ਵਿੱਚ ਸਭ ਤੋਂ ਮਹੱਤਵਪੂਰਨ ਤੱਤ ਆਪਾਂ ਨੂੰ ਮਿਲਦਾ ਹੈਗਾ ਸਾਹਿਤਕ ਤੱਥ। ਤਾਂ ਡੀ ਸਹੀ ਆਨਸਰ ਆਏਗਾ, ਸਾਹਿਤਕ ਬਿਲਕੁਲ ਜੀ ਤੱਥ ਮਿਲਦੇ ਆ ਸਾਹਿਤ ਇਤਿਹਾਸ ਦੇ ਵਿੱਚ। ਤੇ ਸਾਹਿਤ ਦੀ ਕਾਲ ਵੰਡ ਧਰਮ ਦੇ ਆਧਾਰ ਤੇ ਕਿਸ ਦੇ ਦੁਆਰਾ ਕੀਤੀ ਗਈ ਹੈ? ਸਾਹਿਤ ਦੀ ਜਿਹੜੀ ਕਾਲ ਵੰਡ ਹੈ, ਉਹ ਧਰਮ ਦੇ ਆਧਾਰ ਤੇ ਕਿਸ ਦੇ ਦੁਆਰਾ ਕੀਤੀ ਗਈ ਹੈ? ਬਹੁਤ ਹੀ ਇੰਪੋਰਟੈਂਟ ਕੁਐਸਚਨ ਆਪਣਾ ਮਿਲਦਾ ਹੈਗਾ, ਸਾਹਿਤ ਦੀ ਕਾਲ ਵੰਡ। ਤਾਂ ਬਨਾਰਸੀ ਦਾਸ ਬਿਲਕੁਲ ਜੀ ਜੈਨ ਦੇ ਦੁਆਰਾ ਕੀਤੀ ਗਈ ਹੈ ਧਰਮ ਦੇ ਆਧਾਰ ਤੇ। ਤੇ ਸਾਹਿਤ ਹੈ ਕੀ? ਸਾਹਿਤ ਕੀ ਹੈ? ਸੋ ਸਾਰੇ ਵਿਦਿਆਰਥੀ ਰਿਪਲਾਈ ਸਾਂਝਾ ਕਰਨਾ ਕਿ ਸਾਹਿਤ ਕੀ ਹੈ? ਸਾਹਿਤ ਕੀ ਹੈ? ਇੱਕ ਕਲਾ ਹੈ। ਬਿਲਕੁਲ ਜੀ ਮੈਡਮ ਅਰਸ਼ ਜੀ, ਤੁਹਾਡਾ ਬਿਲਕੁਲ ਸਹੀ ਆਨਸਰ ਆ ਚੁੱਕਿਆ। ਸਾਹਿਤ ਇੱਕ ਕਲਾ ਹੈ। ਤੇ ਸਾਹਿਤ ਕਿਹੜੀ ਭਾਸ਼ਾ ਦਾ ਸ਼ਬਦ ਹੈ? ਸਾਹਿਤ ਕਿਹੜੀ ਭਾਸ਼ਾ ਦਾ ਸ਼ਬਦ ਹੈ? ਸੋ ਬਿਲਕੁਲ ਜੀ, ਸਾਹਿਤ ਕਿਹੜੀ ਭਾਸ਼ਾ ਦਾ ਸ਼ਬਦ ਹੈ? ਤਾਂ ਬਾਕੀ ਵਿਦਿਆਰਥੀ ਵੀ ਰਿਪਲਾਈ ਸਾਂਝਾ ਕਰਨਾ ਬਿਲਕੁਲ ਜੀ। ਸਾਹਿਤ ਆਪਾਂ ਨੂੰ ਕਿਹੜੀ ਭਾਸ਼ਾ ਦਾ? ਸੰਸਕ੍ਰਿਤ ਭਾਸ਼ਾ ਦਾ ਸ਼ਬਦ ਮਿਲਦਾ। ਤੇ ਸਾਹਿਤ ਸੰਸਕ੍ਰਿਤ ਭਾਸ਼ਾ ਦੇ ਕਿਹੜੇ ਸ਼ਬਦ ਦਾ ਪੰਜਾਬੀ ਅਨੁਵਾਦ ਹੈ? ਸਾਹਿਤ ਸੰਸਕ੍ਰਿਤ ਭਾਸ਼ਾ ਦਾ ਸ਼ਬਦ ਹੈ ਤੇ ਸੰਸਕ੍ਰਿਤ ਭਾਸ਼ਾ ਦੇ ਕਿਹੜੇ ਸ਼ਬਦ ਦਾ ਪੰਜਾਬੀ ਅਨੁਵਾਦ ਹੈ? ਤਾਂ ਇਹ ਹੈ ਪੰਜਾਬੀ ਸੰਸਕ੍ਰਿਤ ਭਾਸ਼ਾ ਦੇ ਸਾਹਿਤਿਅਮ ਦਾ, ਸਾਹਿਤਿਅਮ ਸ਼ਬਦ ਦਾ ਪੰਜਾਬੀ ਅਨੁਵਾਦ ਹੈ। ਤੇ ਉਰਦੂ ਅਤੇ ਫਾਰਸੀ ਦੇ ਵਿੱਚ ਸਾਹਿਤ ਨੂੰ ਕੀ ਕਿਹਾ ਜਾਂਦਾ ਹੈ? ਉਰਦੂ ਤੇ ਫਾਰਸੀ ਭਾਸ਼ਾ ਦੇ ਵਿੱਚ ਸਾਹਿਤ ਨੂੰ ਕੀ ਕਿਹਾ ਜਾਂਦਾ ਹੈ?
ਉਰਦੂ ਤੇ ਫਾਰਸੀ ਦੇ ਵਿੱਚ ਕਿਹਾ ਜਾਂਦਾ ਹੈਗਾ ਅਦਬ। ਅਦਬ ਉਰਦੂ ਫਾਰਸੀ ਦੇ ਵਿੱਚ। ਸਾਹਿਤ ਅਤੇ ਭਾਸ਼ਾ ਕਿਸ ਦੇ ਸਿਰਜਿਤ ਵਰਤਾਰੇ ਹਨ? ਭਾਵ ਕਿ ਜਿਹੜੀ ਕਿ ਸਾਹਿਤ ਅਤੇ ਭਾਸ਼ਾ ਹੈ, ਉਹ ਕਿਸ ਦੇ ਦੁਆਰਾ ਸਿਰਜਿਤ ਕੀਤੀ ਗਈ ਹੈ? ਸਾਹਿਤ ਅਤੇ ਭਾਸ਼ਾ ਕਿਸ ਦੇ ਦੁਆਰਾ ਸਿਰਜਿਤ ਕੀਤੀ ਗਈ ਹੈ? ਮਨੁੱਖ ਦੇ ਦੁਆਰਾ, ਬਿਲਕੁਲ ਜੀ। ਕਿਸ ਦੇ ਦੁਆਰਾ ਸਿਰਜਿਤ ਕੀਤੀ ਗਈ ਹੈ? ਮਨੁੱਖ ਦੇ ਦੁਆਰਾ ਸਿਰਜਿਤ ਕੀਤੀ ਗਈ ਹੈ। ਤੇ ਭਾਸ਼ਾ ਦਾ ਮੁੱਖ ਲੱਛਣ ਕੀ ਮਿਲਦਾ ਆਪਾਂ ਨੂੰ? ਭਾਸ਼ਾ ਦਾ ਮੁੱਖ ਲੱਛਣ ਕੀ ਹੈ? ਸੋ ਬਿਲਕੁਲ ਜੀ, ਕਿਸੇ ਵਿਦਿਆਰਥੀ ਨੇ ਟਫ ਕਲਾਸ ਸਮਝ ਕੇ ਐਗਜ਼ਿਟ ਨਹੀਂ ਕਰਨੀ ਗੀ। ਦੇਖੋ, ਆਪਾਂ ਨੂੰ ਜਿਹੜੇ ਕਿ ਈਜ਼ੀ ਕੁਐਸਚਨ ਤਾਂ ਜ਼ਰੂਰ ਆਉਂਦੇ ਹੁੰਦੇ ਹੈਗੇ, ਆਪਾਂ ਨੂੰ ਸਮਝਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਜਿਹੜਾ ਕਿ ਟਫ ਕੁਐਸਚਨ ਕਿਸ ਤਰ੍ਹਾਂ ਦੇ ਮੋਲਡ ਹੋ ਕੇ ਆਉਂਦੇ ਆ। ਤਾਂ ਭਾਸ਼ਾ ਦਾ ਮੁੱਖ ਲੱਛਣ ਕੀ ਹੈ? ਸੰਚਾਰ ਕਰਨਾ। ਤੇ ਸਾਹਿਤ ਦਾ ਸੰਬੰਧ ਕਿਸ ਦੇ ਨਾਲ ਹੁੰਦਾ ਹੈ? ਸਾਹਿਤ ਦਾ ਸੰਬੰਧ ਕਿਸ ਦੇ ਨਾਲ ਹੁੰਦਾ ਹੈ? ਭਾਸ਼ਾ ਦਾ ਸੰਬੰਧ ਵਕਤਾ ਅਤੇ ਸਰੋਤੇ ਦੇ ਨਾਲ ਹੁੰਦਾ ਹੈਗਾ, ਤੇ ਸਾਹਿਤ ਦਾ ਸੰਬੰਧ ਕਿਸ ਦੇ ਨਾਲ ਹੁੰਦਾ ਹੈ? ਸੋ ਰਿਪਲਾਈ ਸਾਂਝਾ ਕਰਨਾ, ਸਾਹਿਤ ਦਾ ਸੰਬੰਧ ਕਿਸ ਦੇ ਨਾਲ ਹੁੰਦਾ ਹੈ? ਸੋ ਸਾਹਿਤ ਦਾ ਸੰਬੰਧ ਇਤਿਹਾਸ ਦੇ ਨਾਲ ਨਹੀਂ ਹੁੰਦਾ ਮੈਡਮ ਅਰਸ਼ ਜੀ, ਇਹ ਹੁੰਦਾ ਪਾਠਕ ਅਤੇ ਲੇਖਕ ਦੇ ਨਾਲ। ਭਾਸ਼ਾ ਦਾ ਸੰਬੰਧ ਹੁੰਦਾ ਹੈ ਵਕਤਾ ਤੇ ਸਰੋਤੇ ਦੇ ਨਾਲ, ਤੇ ਜਿਹੜਾ ਸਾਹਿਤ ਹੈਗਾ ਉਸ ਦਾ ਸੰਬੰਧ ਹੁੰਦਾ ਪਾਠਕ ਅਤੇ ਲੇਖਕ ਦੇ ਨਾਲ। ਤਾਂ ਨੈਕਸਟ ਇਸ ਦੇ ਨਾਲ ਹੀ ਆਪਣਾ ਕੁਐਸਚਨ ਕਰਾਂਗੇ ਕਿ ਸਾਹਿਤ ਇਤਿਹਾਸ ਲਿਖਣ ਦਾ ਮੁੱਖ ਸਰੋਕਾਰ ਜਾਂ ਮਹੱਤਵ ਕੀ ਹੈ? ਸਾਹਿਤ ਇਤਿਹਾਸ ਲਿਖਣ ਦਾ ਮੁੱਖ ਸਰੋਕਾਰ ਕੀ ਹੈ? ਸੋ ਇੱਕ ਸੌ ਚੌਦਾਂ ਕੁਐਸਚਨ ਦਾ ਰਿਪਲਾਈ ਸਾਂਝਾ ਕਰਨਾ, ਸਾਹਿਤ ਇਤਿਹਾਸ ਨੂੰ ਲਿਖਣ ਦਾ ਸੰਬੰਧ ਕੀ ਹੈ? ਤਾਂ ਬਿਲਕੁਲ ਜੀ, ਸੀ ਆਪਣਾ ਸਹੀ ਆਨਸਰ ਆ ਜਾਏਗਾ, ਸਾਹਿਤਕ ਪਾਠਾਂ ਦੀ ਕਾਲਕਰਮਤਾ ਦੀ ਨਿਸ਼ਾਨਦੇਹੀ, ਇਹ ਮੁੱਖ ਸਰੋਕਾਰ ਮਿਲਦਾ ਹੈਗਾ। ਤੇ ਸਾਹਿਤ ਦੀ ਇਤਿਹਾਸਕਾਰੀ ਦੇ ਬਾਰੇ ਕਿਹੜੇ ਵਿਦਵਾਨ ਨੇ ਚਰਚਾ ਕੀਤੀ ਹੈ? ਸਾਹਿਤ ਦੀ ਇਤਿਹਾਸਕਾਰੀ ਦੇ ਬਾਰੇ ਕਿਹੜੇ ਵਿਦਵਾਨ ਦੇ ਦੁਆਰਾ ਚਰਚਾ ਕੀਤੀ ਗਈ ਹੈ?
ਤਾਂ ਇਹ ਕੀਤੀ ਗਈ ਹੈ ਬਿਲਕੁਲ ਜੀ ਰੈਨੇ ਵੈਲਕ ਦੇ ਦੁਆਰਾ। ਸੀ ਬਿਲਕੁਲ ਸਹੀ ਆਨਸਰ ਆਏਗਾ, ਰੈਨੇ ਵੈਲਕ ਦੇ ਦੁਆਰਾ ਕੀਤੀ ਗਈ ਹੈ। ਤੇ ਅੱਖਰਾਂ ਨੂੰ ਲਿਪੀਬੱਧ ਕਰਨਾ ਕਿਸ ਦਾ ਅਰਥ ਲਿਆ ਜਾਂਦਾ ਹੈ? ਅੱਖਰਾਂ ਨੂੰ ਇੱਕ ਲਿਪੀ ਦੇ ਵਿੱਚ ਲਿਪੀਬੱਧ ਕਰਨਾ ਜਾਂ ਇੱਕ ਲਿਪੀ ਦੇ ਵਿੱਚ ਲਿਖਣਾ ਤਾਂ ਕਿਸ ਦਾ ਅਰਥ ਲਿਆ ਜਾਂਦਾ ਹੈ? ਬਿਲਕੁਲ ਜੀ, ਰਿਪਲਾਈ ਸਾਂਝਾ ਕਰਨਾ ਕਿ ਅੱਖਰਾਂ ਨੂੰ ਲਿਪੀਬੱਧ ਕਰਨਾ ਕਿਸ ਦਾ ਅਰਥ ਲਿਆ ਜਾਂਦਾ ਹੈ? ਤੇ ਇਹ ਲਿਆ ਜਾਂਦਾ ਲੈਟਰਸ ਦਾ। ਨੋਟ ਕਰਨਾ ਸਾਰੇ ਵਿਦਿਆਰਥੀ, ਲੈਟਰਸ ਦਾ ਅਰਥ ਲਿਆ ਜਾਂਦਾ ਅੱਖਰਾਂ ਨੂੰ ਲਿਪੀਬੱਧ ਕਰਨਾ। ਤੇ ਜਿਹੜਾ ਭਾਰਤੀ ਕਾਵਿ ਸ਼ਾਸਤਰ ਹੈ, ਉਸ ਦੇ ਵਿੱਚ ਉਹ ਭਾਰਤੀ ਕਾਵਿ ਸ਼ਾਸਤਰ ਸਾਹਿਤ ਨੂੰ ਜੋੜਦਾ ਹੈਗਾ ਸਤਿਅਮ, ਸ਼ਿਵਮ ਤੇ ਸੁੰਦਰਮ ਦੇ ਨਾਲ। ਇਹ ਕੁਐਸਚਨ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਕਿ ਭਾਰਤੀ ਕਾਵਿ ਸ਼ਾਸਤਰ ਸਾਹਿਤ ਨੂੰ ਕਿਸ ਦੇ ਨਾਲ ਜੋੜਦਾ ਹੈਗਾ? ਸਤਿਅਮ, ਸ਼ਿਵਮ ਤੇ ਸੁੰਦਰਮ ਦੇ ਨਾਲ ਜੋੜਦਾ। ਨੈਕਸਟ ਕਰਾਂਗੇ ਕਿ ਅਮਰਤਾ ਅਜੀਤ ਕੌਰ ਦੀ ਕਿਹੜੀ ਕਹਾਣੀ ਦੀ ਪਾਤਰ ਹੈ? ਅਮਰਤਾ ਅਜੀਤ ਕੌਰ ਦੇ ਦੁਆਰਾ ਰਚਿਤ ਕਿਹੜੀ ਕਹਾਣੀ ਦੀ ਪਾਤਰ ਹੈ? ਤਾਂ ਇਹ ਪਾਤਰ ਹੈ ਬਿਲਕੁਲ ਜੀ ਦਾਦ ਦੇਣ ਵਾਲੇ। ਤੇ ਅਜੀਤ ਕੌਰ ਦਾ ਜਨਮ ਕਦੋਂ ਹੋਇਆ ਸੀ? ਕਹਾਣੀਕਾਰ ਅਜੀਤ ਕੌਰ ਦਾ ਜਨਮ ਕਦੋਂ ਹੋਇਆ ਸੀ? ਜਨਮ ਹੋਇਆ ਸੀ ਬਿਲਕੁਲ ਜੀ ਉੱਨੀ ਸੌ ਚੌਂਤੀ ਲਾਹੌਰ ਦੇ ਵਿੱਚ। ਤੇ ਕਹਾਣੀ ਦੇ ਕਿਹੜੇ ਦੌਰ ਨਾਲ ਸੰਬੰਧਿਤ ਸਨ? ਅਜੀਤ ਕੌਰ ਕਹਾਣੀ ਦੇ ਕਿਹੜੇ ਦੌਰ ਦੇ ਨਾਲ ਸੰਬੰਧਿਤ ਸਨ? ਤਾਂ ਅਜੀਤ ਕੌਰ ਦੇ ਨਾਲ ਸੰਬੰਧਿਤ ਆਪਾਂ ਕਾਫੀ ਕੁਐਸਚਨ ਤੁਹਾਡੇ ਨਾਲ ਸਾਂਝੇ ਕਰਾਂਗੇ ਕਿ ਅਜੀਤ ਕੌਰ ਕਹਾਣੀ ਦੇ ਕਿਹੜੇ ਦੌਰ ਨਾਲ ਸੰਬੰਧਿਤ ਸਨ, ਜਿਨ੍ਹਾਂ ਦਾ ਜਨਮ ਉੱਨੀ ਸੌ ਚੌਂਤੀ ਦੇ ਵਿੱਚ ਲਾਹੌਰ, ਪਾਕਿਸਤਾਨ ਦੇ ਵਿੱਚ ਹੋਇਆ ਸੀ। ਸੋ ਦੌਰ ਦੀ ਗੱਲ ਕੀਤੀ ਜਾਵੇ ਤਾਂ ਤੀਜੇ ਦੌਰ ਦੇ ਨਾਲ। ਬਿਲਕੁਲ ਜੀ, ਅਜੀਤ ਕੌਰ ਟੌਪਿਕ ਆਪਣਾ ਈਜ਼ੀ ਹੈ, ਵਿਦਿਆਰਥੀ ਦੇ ਆਨਸਰ ਬਹੁਤ ਘੱਟ ਆ ਰਹੇ ਹੈਗੇ। ਤੀਜੇ ਦੌਰ ਦੇ ਨਾਲ ਸੰਬੰਧਿਤ ਸੀ। ਤੇ ਔਰਤ ਤੇ ਮਰਦ ਦੇ ਸੰਬੰਧਾਂ ਨੂੰ ਬੇਬਾਕੀ ਜਾਂ ਡੂੰਘਾਈ ਦੇ ਨਾਲ ਕਿਸ ਦੇ ਦੁਆਰਾ ਪੇਸ਼ ਕੀਤਾ ਗਿਆ ਸੀ? ਔਰਤ ਅਤੇ ਮਰਦ ਦੇ ਸੰਬੰਧਾਂ ਨੂੰ ਬੇਬਾਕੀ ਅਤੇ ਡੂੰਘਾਈ ਦੇ ਨਾਲ ਕਿਸ ਦੇ ਦੁਆਰਾ ਪੇਸ਼ ਕੀਤਾ ਗਿਆ ਸੀ?
ਕੀਤਾ ਗਿਆ ਸੀ ਅਜੀਤ ਕੌਰ ਦੇ ਦੁਆਰਾ। ਤੇ ਫਾਲਤੂ ਔਰਤ ਦਾ ਸੰਕਲਪ ਕਿਸ ਦੇ ਦੁਆਰਾ ਦਿੱਤਾ ਗਿਆ ਹੈ? ਫਾਲਤੂ ਔਰਤ ਦਾ ਸੰਕਲਪ ਕਿਸ ਦੇ ਦੁਆਰਾ ਦਿੱਤਾ ਗਿਆ ਹੈ? ਫਾਲਤੂ ਔਰਤ ਦਾ ਸੰਕਲਪ ਅਜੀਤ ਕੌਰ ਦੇ ਦੁਆਰਾ, ਬਿਲਕੁਲ ਅਜੀਤ ਕੌਰ ਦੇ ਦੁਆਰਾ ਦਿੱਤਾ ਗਿਆ ਹੈਗਾ ਫਾਲਤੂ ਔਰਤ ਦਾ ਸੰਕਲਪ। ਨੈਕਸਟ ਆਪਾਂ ਕਰਾਂਗੇ ਕਿ ਅਜੀਤ ਕੌਰ ਨੂੰ ਪਦਮ ਸ਼੍ਰੀ ਪੁਰਸਕਾਰ ਕਦੋਂ ਮਿਲਿਆ ਸੀ? ਅਜੀਤ ਕੌਰ ਨੂੰ ਪਦਮ ਸ਼੍ਰੀ ਪੁਰਸਕਾਰ ਕਦੋਂ ਮਿਲਿਆ ਸੀ? ਸੋ ਜਰੂਰ ਸਾਰੇ ਵਿਦਿਆਰਥੀ ਰਿਪਲਾਈ ਸਾਂਝਾ ਕਰਨਾ ਕਿ ਅਜੀਤ ਕੌਰ ਨੂੰ ਪਦਮ ਸ਼੍ਰੀ ਪੁਰਸਕਾਰ ਪਦਮ ਸ਼੍ਰੀ ਪੁਰਸਕਾਰ ਦੋ ਹਜ਼ਾਰ ਛੇ ਦੇ ਵਿੱਚ ਦੋ ਹਜ਼ਾਰ ਛੇ ਦੇ ਵਿੱਚ ਮਿਲਿਆ ਸੀ। ਤੇ ਸਾਹਿਤ ਅਕਾਦਮੀ ਪੁਰਸਕਾਰ ਕਦੋਂ ਮਿਲਿਆ ਸੀ? ਅਜੀਤ ਕੌਰ ਨੂੰ ਸਾਹਿਤ ਅਕਾਦਮੀ ਪੁਰਸਕਾਰ ਕਦੋਂ ਦਿੱਤਾ ਗਿਆ ਸੀ? ਬਿਲਕੁਲ ਜੀ, ਦੋ ਹਜ਼ਾਰ ਛੇ ਦੇ ਵਿੱਚ ਮਿਲਿਆ ਸੀ। ਤੇ ਸਾਹਿਤ ਅਕਾਦਮੀ ਪੁਰਸਕਾਰ ਕਦੋਂ ਮਿਲਿਆ ਸੀ? ਉੱਨੀ ਸੌ ਪਚਾਸੀ ਦੇ ਵਿੱਚ। ਤੇ ਰਚਨਾ ਕਿਹੜੀ ਦੇ ਲਈ ਮਿਲਿਆ ਸੀ? ਅਮਰਤਾ ਅਜੀਤ ਕੌਰ ਨੂੰ ਸਾਹਿਤ ਅਕਾਦਮੀ ਪੁਰਸਕਾਰ ਰਚਨਾ ਕਿਹੜੀ ਦੇ ਲਈ ਮਿਲਿਆ ਸੀ? ਬਿਲਕੁਲ ਜੀ, ਬੀਨੂ ਠਾਕਰ ਜੀ, ਅਮਰ ਅਰਸ਼ ਜੀ, ਸਾਰੇ ਵਿਦਿਆਰਥੀਆਂ ਦੇ ਆਨਸਰ ਫਾਸਟ ਆਉਣੇ ਚਾਹੀਦੇ। ਆਪਾਂ ਟੌਪਿਕ ਬਹੁਤ ਸੋਹਣੇ ਢੰਗ ਦੇ ਨਾਲ ਜਿਹੜਾ ਕਿ ਸਾਹਿਤ ਅਕਾਦਮੀ ਪੁਰਸਕਾਰ ਸਾਰੇ ਹੀ ਸਾਹਿਤਕਾਰਾਂ ਦੇ ਕੀਤੇ ਹੋਏ। ਖਾਨਾ ਬਦੋਸ਼ ਤੇ ਖਾਨਾ ਬਦੋਸ਼ ਰਚਨਾ ਦੀ ਆਪਾਂ ਨੂੰ ਵਿਧਾ ਕੀ ਮਿਲਦੀ ਹੈ? ਖਾਨਾ ਬਦੋਸ਼ ਰਚਨਾ ਦੀ ਵਿਧਾ ਕੀ ਮਿਲਦੀ ਹੈ? ਸੋ ਰਚਨਾ ਦੀ ਵਿਧਾ ਆਪਾਂ ਨੂੰ ਮਿਲਦੀ ਹੈ ਸਵੈ ਜੀਵਨੀ। ਤੇ ਅਜੀਤ ਕੌਰ ਦੇ ਦੁਆਰਾ ਰਚੀ ਜਾਣ ਵਾਲੀ ਉਹਨਾਂ ਦੀ ਪਹਿਲੀ ਕਹਾਣੀ ਕਿਹੜੀ ਸੀ? ਅਜੀਤ ਕੌਰ ਦੀ ਪਹਿਲੀ ਕਹਾਣੀ ਕਿਹੜੀ ਸੀ? ਅਜੀਤ ਕੌਰ ਦੇ ਦੁਆਰਾ ਰਚੀ ਜਾਣ ਵਾਲੀ ਪਹਿਲੀ ਕਹਾਣੀ ਕਿਹੜੀ ਸੀ?
ਪਹਿਲੀ ਕਹਾਣੀ ਮਿਲਦੀ ਬਿਲਕੁਲ ਆਪਾਂ ਨੂੰ ਇੱਕ ਮੁਲਾਕਾਤ। ਤੇ ਅਜੀਤ ਕੌਰ ਕਿਹੜੀ ਪ੍ਰਵਿਰਤੀ ਦੇ ਨਾਲ ਸੰਬੰਧਿਤ ਸਨ? ਅਜੀਤ ਕੌਰ ਕਿਹੜੀ ਪ੍ਰਵਿਰਤੀ ਦੇ ਕਹਾਣੀਕਾਰ ਸਨ? ਇੱਕ ਮੁਲਾਕਾਤ ਪਹਿਲੀ ਕਹਾਣੀ, ਅਜੀਤ ਕੌਰ ਕਿਹੜੀ ਪ੍ਰਵਿਰਤੀ ਦੇ ਕਹਾਣੀਕਾਰ ਸਨ? ਸੋ ਯਥਾਰਥਵਾਦੀ, ਪ੍ਰਗਤੀਵਾਦੀ ਨਹੀਂ ਸੀ, ਯਥਾਰਥਵਾਦੀ ਪ੍ਰਵਿਰਤੀ ਦੇ ਨਾਲ ਸੰਬੰਧਿਤ ਸੀ। ਅਜੀਤ ਕੌਰ ਦੇ ਦੁਆਰਾ ਮੈਗਜ਼ੀਨ ਕਿਹੜਾ ਜਾਰੀ ਕੀਤਾ ਗਿਆ ਸੀ? ਅਜੀਤ ਕੌਰ ਦੇ ਦੁਆਰਾ ਕਿਹੜਾ ਮੈਗਜ਼ੀਨ ਜਾਰੀ ਕੀਤਾ ਗਿਆ ਸੀ? ਰਿਪਲਾਈ ਜ਼ਰੂਰ ਸਾਂਝਾ ਕਰ। ਰੂਪੀ ਟ੍ਰੇਡ, ਰੂਪੀ ਟ੍ਰੇਡ ਤੇ ਇੰਡੀਆ ਮੈਗਜ਼ੀਨ ਜਾਰੀ ਕੀਤੇ ਗਏ ਸੀ, ਜੋ ਕਿ ਇੰਟਰਨੈਸ਼ਨਲ ਮੈਗਜ਼ੀਨ ਮਿਲਦੇ ਆਪਾਂ ਨੂੰ, ਰੂਪੀ ਟ੍ਰੇਡ ਤੇ ਇੰਡੀਆ। ਬਿਲਕੁਲ ਜੀ, ਤਾਂ ਰੂਪੀ ਟ੍ਰੇਡ ਕੁਐਸਚਨ ਬਣਿਆ ਹੋਇਆ ਹੈਗਾ। ਤੇ ਅਜੀਤ ਕੌਰ ਦੇ ਦੁਆਰਾ ਇੱਕ ਰਚਿਆ ਗਿਆ ਸੀ ਤਕੀਏ ਦਾ ਪੀਰ। ਤਕੀਏ ਦਾ ਪੀਰ ਰਚਨਾ ਦੀ ਵਿਧਾ ਕੀ ਹੈ? ਅਜੀਤ ਕੌਰ ਦੇ ਦੁਆਰਾ ਰਚਿਤ ਤਕੀਏ ਦਾ ਪੀਰ ਰਚਨਾ ਦੀ ਵਿਧਾ ਕੀ ਹੈ? ਅਜੀਤ ਕੌਰ ਦੇ ਦੁਆਰਾ ਰਚਿਤ ਤਕੀਏ ਦਾ ਪੀਰ ਰਚਨਾ ਦੀ ਵਿਧਾ ਕੀ ਹੈ? ਮੈਡਮ ਅਰਸ਼ ਜੀ, ਤਕੀਏ ਦਾ ਪੀਰ ਰੇਖਾ ਚਿੱਤਰ ਨਹੀਂ ਹੈ, ਸੰਸਮਰਨ, ਸੰਸਮਰਨ ਰਚਨਾ ਹੈ ਤਕੀਏ ਦਾ ਪੀਰ। ਕੱਚੇ ਰੰਗਾਂ ਦਾ ਸ਼ਹਿਰ ਲੰਦਨ, ਇਹ ਅਜੀਤ ਕੌਰ ਦਾ ਆਪਾਂ ਨੂੰ ਮਿਲਦਾ ਹੈਗਾ ਸਫ਼ਰਨਾਮਾ। ਤਕੀਏ ਦਾ ਪੀਰ ਹੈ ਸੰਸਮਰਨ। ਤੇ ਅਜੀਤ ਕੌਰ ਦੇ ਦੁਆਰਾ ਸਵੈ ਜੀਵਨੀ ਖਾਨਾ ਬਦੋਸ਼ ਸਮਰਪਿਤ ਕਿਸ ਨੂੰ ਕੀਤੀ ਗਈ ਸੀ? ਅਜੀਤ ਕੌਰ ਦੇ ਦੁਆਰਾ ਸਵੈ ਜੀਵਨੀ ਖਾਨਾ ਬਦੋਸ਼ ਸਮਰਪਿਤ ਕਿਸ ਨੂੰ ਕੀਤੀ ਗਈ ਸੀ? ਮੈਡਮ ਅਰਸ਼ ਜੀ, ਨੋਟ ਕਰਨਾ, ਰੇਖਾ ਚਿੱਤਰ ਨਹੀਂ ਹੈ। ਆਪਾਂ ਤੁਹਾਨੂੰ ਲਾਈਵ ਕਲਾਸ ਦੇ ਵਿੱਚ ਵੀ ਜਿਹੜਾ ਕਿ ਕਰਵਾਇਆ ਹੋਇਆ ਹੈਗਾ, ਐਪ ਦੇ ਉੱਪਰ ਜਿਹੜੀ ਆਪਣੀ ਕਲਾਸ ਲੱਗਦੀ ਹੈ, ਜੇਕਰ ਤੁਸੀਂ ਧਿਆਨ ਦੇ ਨਾਲ ਕਲਾਸ ਲਾਈ ਹੋਵੇ ਤਾਂ ਤਕੀਏ ਦਾ ਪੀਰ ਸੰਸਮਰਨ ਰਚਨਾ ਹੈ।
ਇੱਕੋ ਇੱਕ ਇਹਨਾਂ ਦਾ ਆਪਾਂ ਨੂੰ ਸੰਸਮਰਨ ਮਿਲਦਾ। ਤੇ ਅਜੀਤ ਕੌਰ ਦੀ ਸਵੈ ਜੀਵਨੀ ਖਾਨਾ ਬਦੋਸ਼ ਇਹਨਾਂ ਨੇ ਸਮਰਪਿਤ ਕਿਸ ਨੂੰ ਕੀਤੀ ਸੀ? ਤਾਂ ਅੱਜ ਲੱਗਦਾ ਵਿਦਿਆਰਥੀਆਂ ਨੂੰ ਕਲਾਸ ਟਫ ਲੱਗ ਰਹੀ ਹੈ, ਕਿਸੇ ਵਿਦਿਆਰਥੀ ਦੇ ਜਿਹੜੇ ਕਿ ਸਹੀ ਆਨਸਰ ਨਹੀਂ ਆ ਰਹੇ ਤੇ ਨਾ ਹੀ ਜਲਦੀ ਜਲਦੀ ਆਨਸਰ ਆ ਰਿਹਾ। ਖੁਸ਼ਵੰਤ ਸਿੰਘ ਨੂੰ ਸਮਰਪਿਤ ਕੀਤੀ ਗਈ ਸੀ, ਨੋਟ ਕਰਨਾ ਹੈਗਾ, ਖੁਸ਼ਵੰਤ ਸਿੰਘ ਨੂੰ ਸਮਰਪਿਤ ਕੀਤੀ ਗਈ ਸੀ। ਤੇ ਖਾਨਾ ਬਦੋਸ਼ ਸਵੈ ਜੀਵਨੀ ਦਾ ਪਹਿਲਾ ਭਾਗ ਕਿਹੜੇ ਰਸਾਲੇ ਦੇ ਵਿੱਚ ਪ੍ਰਕਾਸ਼ਿਤ ਹੋਇਆ ਸੀ? ਖਾਨਾ ਬਦੋਸ਼ ਸਵੈ ਜੀਵਨੀ ਦਾ ਪਹਿਲਾ ਭਾਗ ਕਿਹੜੇ ਰਸਾਲੇ ਦੇ ਵਿੱਚ ਪ੍ਰਕਾਸ਼ਿਤ ਹੋਇਆ ਸੀ? ਸੋ ਨਾਗਮਣੀ ਦੇ ਵਿੱਚ। ਤੇ ਆਪਾਂ ਨੂੰ ਸਵੈ ਜੀਵਨੀ ਖਾਨਾ ਬਦੋਸ਼ ਦੇ ਕਾਂਡ ਕਿੰਨੇ ਮਿਲਦੇ ਹਨ? ਸਵੈ ਜੀਵਨੀ ਖਾਨਾ ਬਦੋਸ਼ ਦੇ ਕਿੰਨੇ ਕਾਂਡ ਮਿਲਦੇ ਹਨ? ਬਿਲਕੁਲ ਜੀ, ਸੱਤ ਕਾਂਡ, ਸੱਤ ਕਾਂਡ ਮਿਲਦੇ। ਤੇ ਸਾਹਿਤ ਦੇ ਸੋਮੇ ਪੁਸਤਕ ਕਿਸ ਦੇ ਦੁਆਰਾ ਰਚੀ ਗਈ ਹੈ? ਨੈਕਸਟ ਇੱਕ ਸੌ ਸਤਾਰਾਂ ਕੁਐਸਚਨ ਹੈ ਕਿ ਸਾਹਿਤ ਦੇ ਸੋਮੇ ਪੁਸਤਕ ਦਾ ਰਚਇਤਾ ਕੌਣ ਹੈ? ਸੰਤ ਸਿੰਘ ਸੇਖੋਂ, ਕਿਸ਼ਨ ਸਿੰਘ, ਅਤਰ ਸਿੰਘ ਜਾਂ ਹਰਭਜਨ ਸਿੰਘ? ਇੱਕ ਸੌ ਸਤਾਰਾਂ ਸੀ ਸਹੀ ਆਨਸਰ ਆਏਗਾ, ਅਤਰ ਸਿੰਘ ਦੇ ਦੁਆਰਾ ਪੁਸਤਕ ਰਚੀ ਗਈ ਹੈ। ਤੇ ਪੰਜਾਬੀ ਸਾਹਿਤ ਦਾ ਰੂਪ ਮੂਲਕ ਇਤਿਹਾਸ ਕਿਸ ਸੰਸਥਾ ਨੇ ਤਿਆਰ ਕਰਵਾਇਆ ਸੀ? ਪੰਜਾਬੀ ਸਾਹਿਤ ਦਾ ਰੂਪ ਮੂਲਕ ਇਤਿਹਾਸ ਕਿਹੜੀ ਸੰਸਥਾ ਦੇ ਦੁਆਰਾ ਤਿਆਰ ਕਰਵਾਇਆ ਗਿਆ ਸੀ? ਸੋ ਇੱਕ ਸੌ ਅਠਾਰਾਂ ਡੀ ਸਹੀ ਆਨਸਰ ਆਏਗਾ, ਪੰਜਾਬੀ ਅਕਾਦਮੀ ਦਿੱਲੀ ਦੇ ਦੁਆਰਾ। ਪੰਜਾਬੀ ਅਕਾਦਮੀ ਦਿੱਲੀ ਦੇ ਦੁਆਰਾ ਪ੍ਰਕਾਸ਼ਿਤ ਕਰਾਇਆ ਗਿਆ ਸੀ। ਲੋਕ ਸਾਹਿਤ ਨੂੰ ਨਿਮਨ ਸਾਹਿਤ ਕਿਸ ਦੇ ਦੁਆਰਾ ਕਿਹਾ ਗਿਆ ਹੈ? ਲੋਕ ਸਾਹਿਤ ਨੂੰ ਨਿਮਨ ਸਾਹਿਤ ਵੀ ਕਿਹਾ ਜਾਂਦਾ ਹੈ ਤੇ ਕਿਹਾ ਕਿਸ ਦੇ ਦੁਆਰਾ ਗਿਆ ਹੈ? ਲੋਕ ਸਾਹਿਤ ਨੂੰ ਨਿਮਨ ਸਾਹਿਤ ਕਿਹਾ ਸੰਤ ਸਿੰਘ ਸੇਖੋਂ ਦੇ ਦੁਆਰਾ। ਤਾਂ ਬਿਲਕੁਲ ਜੀ ਸੀ ਸਹੀ ਆਨਸਰ ਆ ਜਾਏਗਾ, ਸੰਤ ਸਿੰਘ ਸੇਖੋਂ। ਨੈਕਸਟ ਇੱਕ ਸੌ ਵੀਹ ਕੁਐਸਚਨ ਕਿ ਆਧੁਨਿਕ ਪੰਜਾਬੀ ਨਿੱਕੀ ਕਹਾਣੀ ਦਾ ਮੋਢੀ ਮੋਹਨ ਸਿੰਘ ਵੈਦ ਹੈ ਨੂੰ ਮੰਨਣ ਵਾਲਾ ਆਲੋਚਕ ਕੌਣ ਹੈ? ਆਧੁਨਿਕ ਪੰਜਾਬੀ ਨਿੱਕੀ ਕਹਾਣੀ ਦਾ ਮੋਢੀ ਮੋਹਨ ਸਿੰਘ ਵੈਦ ਹੈ, ਇਸ ਨੂੰ ਮੰਨਣ ਵਾਲਾ ਆਲੋਚਕ ਕੌਣ ਹੈ?
ਇੱਕ ਸੌ ਵੀਹ ਸੁਰਿੰਦਰ ਸਿੰਘ ਕੋਹਲੀ, ਸੁਰਿੰਦਰ ਸਿੰਘ ਕੋਹਲੀ ਦਾ ਮੰਨਣਾ ਹੈਗਾ। ਤੇ ਹੀਰਾ ਸਿੰਘ ਦਰਦ ਨੇ ਮਾਸਿਕ ਪੱਤਰ ਰਾਹੀਂ ਪੰਜਾਬੀ ਕਹਾਣੀਕਾਰਾਂ ਦੀ ਜਾਣ ਪਛਾਣ ਕਿਸ ਦੇ ਰਾਹੀਂ ਕਰਵਾਈ ਹੈ? ਹੀਰਾ ਸਿੰਘ ਦਰਦ ਨੇ ਕਿਹੜੇ ਮਾਸਿਕ ਪੱਤਰ ਦੇ ਰਾਹੀਂ ਪੰਜਾਬੀ ਕਹਾਣੀਕਾਰਾਂ ਦੀ ਜਾਣ ਪਹਿਚਾਣ ਕਰਵਾਈ ਸੀ? ਕਿਸ ਦੇ ਰਾਹੀਂ? ਫੁਲਵਾੜੀ ਦੇ ਰਾਹੀਂ। ਤੇ ਫੁਲਵਾੜੀ ਪੱਤਰ ਕਦੋਂ ਜਾਰੀ ਕੀਤਾ ਗਿਆ ਸੀ? ਹੀਰਾ ਸਿੰਘ ਦਰਦ ਦੇ ਦੁਆਰਾ ਫੁਲਵਾੜੀ ਪੱਤਰ ਕਦੋਂ ਜਾਰੀ ਕੀਤਾ ਗਿਆ ਸੀ? ਉੱਨੀ ਸੌ ਚੌਵੀ ਦੇ ਵਿੱਚ। ਤੇ ਪ੍ਰੀਤਲੜੀ ਰਸਾਲਾ ਪ੍ਰੀਤਲੜੀ ਦੇ ਦੁਆਰਾ ਕਦੋਂ ਜਾਰੀ ਕੀਤਾ ਗਿਆ ਸੀ? ਗੁਰਬਖਸ਼ ਸਿੰਘ ਪ੍ਰੀਤਲੜੀ ਦੇ ਦੁਆਰਾ ਪ੍ਰੀਤਲੜੀ ਰਸਾਲਾ ਕਦੋਂ ਜਾਰੀ ਕੀਤਾ ਗਿਆ ਸੀ? ਉੱਨੀ ਸੌ ਤੇਤੀ ਦੇ ਵਿੱਚ। ਤੇ ਨਾਗਮਣੀ ਰਸਾਲਾ ਅੰਮ੍ਰਿਤਾ ਪ੍ਰੀਤਮ ਦੁਆਰਾ ਕਦੋਂ ਜਾਰੀ ਕੀਤਾ ਗਿਆ ਸੀ? ਅੰਮ੍ਰਿਤਾ ਪ੍ਰੀਤਮ ਦੇ ਦੁਆਰਾ ਨਾਗਮਣੀ ਰਸਾਲਾ ਕਦੋਂ ਜਾਰੀ ਕੀਤਾ ਗਿਆ ਸੀ? ਸੋ ਇੱਕ ਸੌ ਵੀਹ, ਇੱਕ ਸੌ ਵੀਹ ਦਾ ਬਿਲਕੁਲ ਜੀ ਸੁਰਿੰਦਰ ਸਿੰਘ ਕੋਹਲੀ, ਡੀ ਆਨਸਰ ਸਹੀ ਹੈ। ਸੁਰਿੰਦਰ ਸਿੰਘ ਕੋਹਲੀ ਦਾ ਮੰਨਣਾ ਹੈਗਾ। ਉੱਨੀ ਸੌ ਛਿਆਹਠ ਦੇ ਵਿੱਚ ਜਾਰੀ ਕੀਤਾ ਗਿਆ ਸੀ ਨਾਗਮਣੀ। ਤੇ ਪੰਜ ਦਰਿਆ ਰਸਾਲਾ ਕਿਸ ਦੇ ਦੁਆਰਾ ਜਾਰੀ ਕੀਤਾ ਗਿਆ ਸੀ? ਪੰਜ ਦਰਿਆ ਰਸਾਲਾ ਕਿਸ ਦੇ ਦੁਆਰਾ ਜਾਰੀ ਕੀਤਾ ਗਿਆ ਸੀ? ਪ੍ਰੋਫੈਸਰ ਮੋਹਨ ਸਿੰਘ ਦੇ ਦੁਆਰਾ ਪੰਜ ਦਰਿਆ ਜਾਰੀ ਕੀਤਾ ਗਿਆ ਸੀ। ਤੇ ਪ੍ਰੇਮ ਪ੍ਰਕਾਸ਼ ਨੂੰ ਭਾਰਤੀ ਅਕਾਦਮੀ ਦਾ ਪੁਰਸਕਾਰ ਕਿਹੜੇ ਕਹਾਣੀ ਸੰਗ੍ਰਹਿ ਦੇ ਲਈ ਮਿਲਿਆ ਸੀ? ਪ੍ਰਕਾਸ਼ ਪ੍ਰੇਮ ਪ੍ਰਕਾਸ਼ ਨੂੰ ਸਾਹਿਤ ਅਕਾਦਮੀ ਪੁਰਸਕਾਰ ਕਿਹੜੇ ਕਹਾਣੀ ਸੰਗ੍ਰਹਿ ਦੇ ਲਈ ਮਿਲਿਆ ਸੀ? ਕਿਹੜੇ ਕਹਾਣੀ ਸੰਗ੍ਰਹਿ ਦੇ ਲਈ ਮਿਲਿਆ ਸੀ? ਕੁਝ ਅਣਕਿਹਾ ਵੀ, ਕੁਝ ਅਣਕਿਹਾ ਵੀ ਕਹਾਣੀ ਸੰਗ੍ਰਹਿ ਦੇ ਲਈ ਮਿਲਿਆ ਸੀ ਪ੍ਰੇਮ ਪ੍ਰਕਾਸ਼ ਨੂੰ। ਤੇ ਮਿਲਿਆ ਕਦੋਂ ਸੀ? ਪ੍ਰੇਮ ਪ੍ਰਕਾਸ਼ ਨੂੰ ਸਾਹਿਤ ਅਕਾਦਮੀ ਪੁਰਸਕਾਰ ਕਦੋਂ ਮਿਲਿਆ ਸੀ?
ਲੈਕਚਰਾਰ ਦਾ ਟੌਪਿਕ ਆਪਣਾ ਪ੍ਰੇਮ ਪ੍ਰਕਾਸ਼। ਸਾਹਿਤ ਅਕਾਦਮੀ ਪੁਰਸਕਾਰ ਕਦੋਂ ਮਿਲਿਆ ਸੀ? ਉੱਨੀ ਸੌ ਬਿਲਕੁਲ ਜੀ ਬਾਨਵੇਂ ਦੇ ਵਿੱਚ, ਉੱਨੀ ਸੌ ਬਾਨਵੇਂ ਦੇ ਵਿੱਚ ਸਾਹਿਤ ਅਕਾਦਮੀ ਪੁਰਸਕਾਰ ਮਿਲਿਆ ਸੀ। ਤੇ ਪ੍ਰੇਮ ਪ੍ਰਕਾਸ਼ ਕਹਾਣੀ ਦੇ ਕਿਹੜੇ ਦੌਰ ਦੇ ਨਾਲ ਸੰਬੰਧਿਤ ਸਨ? ਪ੍ਰੇਮ ਪ੍ਰਕਾਸ਼ ਆਧੁਨਿਕ ਨਿੱਕੀ ਕਹਾਣੀ ਦੇ ਕਿਹੜੇ ਦੌਰ ਨਾਲ ਸੰਬੰਧਿਤ ਸਨ? ਸੋ ਸਾਰੇ ਵਿਦਿਆਰਥੀ ਰਿਪਲਾਈ ਸਾਂਝਾ ਕਰਨਾ। ਦੌਰ ਦੀ ਗੱਲ ਕੀਤੀ ਜਾਵੇ ਤਾਂ ਤੀਜੇ ਦੌਰ ਨਾਲ ਸੰਬੰਧਿਤ ਸੀ। ਜਨਮ ਕਦੋਂ ਹੋਇਆ ਸੀ? ਪ੍ਰੇਮ ਪ੍ਰਕਾਸ਼ ਤੀਜੇ ਦੌਰ ਦੇ ਨਾਲ ਸੰਬੰਧਿਤ ਸੀ। ਇਹਨਾਂ ਦਾ ਜਨਮ ਕਦੋਂ ਹੋਇਆ ਸੀ? ਉੱਨੀ ਸੌ ਬੱਤੀ ਦੇ ਵਿੱਚ। ਉੱਨੀ ਸੌ ਬੱਤੀ ਪਿੰਡ ਖੰਨਾ, ਜ਼ਿਲ੍ਹਾ ਲੁਧਿਆਣਾ, ਮਾਲਵਾ ਖੇਤਰ ਦੇ ਵਿੱਚ ਜਨਮ ਹੋਇਆ ਸੀ ਪ੍ਰੇਮ ਪ੍ਰਕਾਸ਼ ਦਾ। ਤੇ ਪ੍ਰੇਮ ਪ੍ਰਕਾਸ਼ ਦੇ ਦੁਆਰਾ ਕਿਹੜਾ ਪੱਤਰ ਜਾਰੀ ਕੀਤਾ ਗਿਆ ਸੀ? ਪ੍ਰੇਮ ਪ੍ਰਕਾਸ਼ ਦੇ ਦੁਆਰਾ ਪੱਤਰ ਕਿਹੜਾ ਜਾਰੀ ਕੀਤਾ ਗਿਆ ਸੀ? ਸੋ ਕਿਰਪਾ ਕਰਕੇ ਰਿਪਲਾਈ ਜ਼ਰੂਰ ਸਾਂਝਾ ਕਰਨਾ। ਇਹਨਾਂ ਦੇ ਦੁਆਰਾ ਇੱਕ ਪਰਚਾ ਪੱਤਰ ਜਾਰੀ ਕੀਤਾ ਗਿਆ ਸੀ, ਕਿਹੜਾ ਕੀਤਾ ਗਿਆ ਸੀ? ਲਕੀਰ ਪੱਤਰ ਜਾਰੀ ਕੀਤਾ ਗਿਆ ਸੀ। ਲਕੀਰ ਪੱਤਰ ਜਾਰੀ ਕੀਤਾ ਗਿਆ ਸੀ, ਕਦੋਂ ਕੀਤਾ ਗਿਆ ਸੀ? ਪ੍ਰੇਮ ਪ੍ਰਕਾਸ਼ ਦੇ ਦੁਆਰਾ ਲਕੀਰ ਪੱਤਰ ਕਦੋਂ ਜਾਰੀ ਕੀਤਾ ਗਿਆ ਸੀ? ਸੋ ਲਕੀਰ ਪੱਤਰ ਉੱਨੀ ਸੌ ਨੱਬੇ ਦੇ ਵਿੱਚ, ਉੱਨੀ ਸੌ ਨੱਬੇ ਦੇ ਵਿੱਚ ਜਾਰੀ ਕੀਤਾ ਗਿਆ ਸੀ। ਤ੍ਰੈ ਮਾਸਕ ਪੱਤਰ ਮਿਲਦਾ ਲਕੀਰ, ਛਪਦਾ ਸੀ ਜਲੰਧਰ ਤੋਂ। ਕਿੱਥੋਂ ਛਪਦਾ ਸੀ? ਜਲੰਧਰ ਤੋਂ ਛਪਦਾ ਸੀ। ਪ੍ਰੇਮ ਪ੍ਰਕਾਸ਼ ਨੂੰ ਕਰਤਾਰ ਸਿੰਘ ਧਾਲੀਵਾਲ ਪੁਰਸਕਾਰ ਕਦੋਂ ਮਿਲਿਆ ਸੀ? ਪ੍ਰੇਮ ਪ੍ਰਕਾਸ਼ ਨੂੰ ਕਰਤਾਰ ਸਿੰਘ ਧਾਲੀਵਾਲ ਪੁਰਸਕਾਰ ਕਦੋਂ ਮਿਲਿਆ ਸੀ? ਅੱਜ ਦੀ ਕਲਾਸ ਦਾ ਆਪਣਾ ਇਹ ਲਾਸਟ ਕੁਐਸਚਨ ਹੈ, ਕਰਤਾਰ ਸਿੰਘ ਧਾਲੀਵਾਲ ਪੁਰਸਕਾਰ ਕਦੋਂ ਮਿਲਿਆ ਸੀ?
ਸੋ ਬਿਲਕੁਲ ਜੀ, ਰਿਪਲਾਈ ਸਾਂਝਾ ਕਰਨਾ ਹੈਗਾ। ਕਰਤਾਰ ਸਿੰਘ ਧਾਲੀਵਾਲ ਪੁਰਸਕਾਰ ਕਦੋਂ ਮਿਲਿਆ ਸੀ? ਉੱਨੀ ਸੌ ਛਿਆਨਵੇਂ ਦੇ ਵਿੱਚ ਮੈਡਮ ਆਰਸ਼ੀ, ਪਚਾਸੀ ਦੇ ਵਿੱਚ ਨਹੀਂ, ਉੱਨੀ ਸੌ ਛਿਆਨਵੇਂ ਦੇ ਵਿੱਚ ਕਰਤਾਰ ਸਿੰਘ ਧਾਲੀਵਾਲ ਪੁਰਸਕਾਰ ਮਿਲਿਆ ਸੀ। ਸੋ ਇਹ ਸੀ ਆਪਣੀ ਅੱਜ ਦੀ ਲਾਈਵ ਕਲਾਸ। ਸਾਰੇ ਸਤਿਕਾਰਯੋਗ ਵਿਦਿਆਰਥੀ ਆਪਣਾ ਆਪਣਾ ਰਿਪਲਾਈ ਸਾਂਝਾ ਕਰਨਾ ਕਿ ਤੁਹਾਨੂੰ ਅੱਜ ਦੀ ਕਲਾਸ ਕਿਸ ਤਰ੍ਹਾਂ ਦੀ ਲੱਗੀ ਹੈ। ਮੈਨੂੰ ਤਾਂ ਥੋੜ੍ਹਾ ਇਸ ਤਰ੍ਹਾਂ ਲੱਗਿਆ ਕਿ ਵਿਦਿਆਰਥੀਆਂ ਨੂੰ ਕਲਾਸ ਅੱਜ ਦੀ ਟਫ ਲੱਗੀ ਹੈਗੀ। ਤੇ ਸਾਰੇ ਸਤਿਕਾਰਯੋਗ ਵਿਦਿਆਰਥੀਆਂ ਦੇ ਨਾਲ ਸਾਂਝਾ ਕੀਤਾ ਜਾਂਦਾ ਕਿ AMBEDKAR ACADEMY SANGRUR ਦੇ ਵੱਲੋਂ ਨਵੇਂ ਪ੍ਰੈਕਟਿਸ ਬੈਚ ਸ਼ੁਰੂ ਕਰ ਦਿੱਤੇ ਗਏ ਆ, master cadre Punjabi, lecturer Punjabi, U G C NET Punjabi, ਤੇ ਜਿਸ ਦੇ ਵਿੱਚ ਪੀ ਐਸ ਟੈਟ ਨੂੰ ਵੀ ਕਾਊਂਟ ਕੀਤਾ ਜਾਵੇਗਾ, ਜਿਸ ਦੀ ਰੋਜ਼ਾਨਾ ਜਿਹੜੀ ਕਿ ਪ੍ਰੈਕਟਿਸ ਕਲਾਸ ਸ਼ਾਮ ਸਾਢੇ ਅੱਠ ਵਜੇ ਹੋਇਆ ਕਰੇਗੀ, ਕਿਉਂਕਿ ਜਿਹੜੇ ਵੀ ਵਿਦਿਆਰਥੀ ਡਿਊਟੀ ਕਰਦੇ ਪਏ ਨੇ ਤਾਂ ਉਹਨਾਂ ਨੂੰ ਕਲਾਸ ਲਗਾਉਣਾ ਜਿਹੜਾ ਕਿ ਬਿਲਕੁਲ ਆਸਾਨ ਹੈਗਾ। ਸਾਢੇ ਅੱਠ ਵਜੇ ਸ਼ਾਮ ਨੂੰ ਕਲਾਸ ਹੋਇਆ ਕਰੇਗੀ। ਸੰਬੰਧਿਤ ਵਿਦਿਆਰਥੀ ਸੰਪਰਕ ਜ਼ਰੂਰ ਕਰ ਸਕਦੇ ਹੋ ਸਤਾਨਵੇਂ ਪੰਦਰਾਂ ਸੌ ਅਠਾਸੀ ਸੌ 'ਤੇ। ਬਿਲਕੁਲ ਜੀ ਮੈਡਮ ਆਰਸ਼ ਜੀ। ਸੋ ਸਾਰੇ ਸਤਿਕਾਰਯੋਗ ਵਿਦਿਆਰਥੀਆਂ ਦਾ ਕਲਾਸ ਦੇ ਅਖੀਰ ਤੱਕ ਬਣੇ ਰਹਿਣ ਦੇ ਲਈ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ।